ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕਰਮਿੱਤੀ ਦੇ ਵਿੱਚ। ਕਰਮਿੱਤੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਗਵਾਂਢੀ ਪਿੰਡ ਕਾਕੂ ਬਾਈ ਘਰੇ ਇਸ ਟਾਈਮ ਮੌਜੂਦ ਆ। ਧੀਰਾ ਬਾਈ, ਕਾਕੂ ਬਾਈ, ਸਾਰਿਆਂ ਦਾ ਵਪਾਰ ਦਾ ਕੰਮ ਆ ਮਿੱਤਰੋ। ਆਪਾਂ ਨੂੰ ਜਾਣਕਾਰੀ ਧੀਰਾ ਬਾਈ ਦਊਗਾ। ਦੋ ਜਾਨਵਰ ਆ ਬਾਈ, ਇੱਕ ਬੂਰੀ ਮੱਝ ਸੂਣ ਨੂੰ ਤਿਆਰ ਆ, ਇੱਕ ਪਹਿਲਣ ਝੋਟੀ ਤਿਆਰ ਆ ਮਿੱਤਰੋ। ਦੋਵਾਂ ਜਾਨਵਰਾਂ ਬਾਰੇ ਧੀਰੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਚਿੱਟਾ ਕੁੜਤਾ ਪਜਾਮਾ ਤੇ ਸਾਢੇ ਤਿੰਨ ਸੌ ਪਜਾਮਾ ਹੈ ਤੇਰੇ ਕੋਲ ਤਾਂ, ਪਰ ਬੁਲਟ ਹੀ ਅੱਜ ਹਨਾ ਬਾਈ?
ਹਾਂ, ਬੁਲਟ ਹੀ ਆ ਬਾਈ।
ਦੁੱਗ ਦੁੱਗ ਵਾਲਾ ਹੀ। ਧੀਰੇ ਬਾਈ, ਘਰ ਪਰਿਵਾਰ ਠੀਕ ਆ ਸਾਰੇ?
ਹਾਂ, ਵਧੀਆ ਕਿਰਪਾ ਬਾਈ।
ਚਲੋ ਸ਼ੁਕਰ ਆ। ਜਾਨਵਰ ਕਿੰਨੇ ਅੱਜ ਧੀਰੇ ਬਾਈ?
ਦੋ ਆ ਬਾਈ।
ਠੀਕ ਆ। ਬੂਰੀ ਦੀ ਕੀ ਡਿਟੇਲ ਆ ਧੀਰੇ ਬਾਈ?
ਬੂਰੀ ਬਾਈ ਤੀਜਾ ਸੂਆ ਸੂਣੀ ਆ ਯਾਰ।
ਠੀਕ ਆ।
ਹਾਂ, ਹੈ ਲੈ ਜੂ ਯਾਰ, ਹਫਤਾ ਲੈ, ਹਫਤਾ ਲੈ ਜੂ ਪੂਰਾ।
ਕਿੰਨੇ ਦਿਨ ਲੈ ਜੂਗੀ ਧੀਰੇ ਬਾਈ? ਹਫਤਾ ਲੈ ਜੂਗੀ।
ਹਾਂ ਬਾਈ।
ਕਿੰਨੇ ਕੁ ਦੁੱਧ ਦੀ ਮਾਰਦੀ ਬਾਈ?
ਦੁੱਧ ਬਾਈ ਦੂਜੇ ਸੂਏ ਤੇਰਾਂ ਕਿਲੋ ਚੋਇਆ ਮਾਲਕਾਂ ਨੇ ਰਿਹਾ ਯਾਰ ਆਪਾਂ।
ਕਿਲੋ ਦੂਜੇ ਸੋਚ ਹੋਇਆ ਹੋਇਆ।
ਹਾਂਜੀ,
ਧੀਰੇ ਬਾਈ ਹਜੇ ਕਿੰਨੇ ਪਏ ਦੱਸਿਆ?
ਹਫਤਾ ਪਿਆ ਬਾਈ ਹਜੇ।
ਹਫਤਾ ਪਿਆ, ਥੱਲੋਂ ਤਾਂ ਫਿਰ ਚੰਗੀ ਬਣ ਜੂ ਹਨਾ।
ਬਹੁਤ ਬਣਦੀ ਹੈ ਬਾਈ।
ਹੂੰ ਥਣ ਜੇ ਜਿਵੇਂ ਇੱਕ ਭਾਰਾ ਰੱਖਦੀ, ਕੋਈ ਭਾਰਾ ਤਾਂ ਨਹੀਂ?
ਨਾ ਨਾ, ਕੋਈ ਚੱਕਰ ਨਹੀਂ ਬਾਈ।
ਠੀਕ ਹੈ ਬਾਈ। ਕੀ ਰੇਟ ਰਹੂਗਾ ਧੀਰੇ ਵੀਰੇ?
ਯਾਰ ਇੱਕ ਪੰਤਾਲੀ ਹੈ ਬਾਈ।
ਦੇਣ ਲੈਣ ਵਾਲਾ?
ਬਾ ਮਾਨਤਾਨ ਕਰਦਾ ਨੇ ਬਾਈ ਰਾਏ ਰੇਟ।
ਠੀਕ ਹੈ, ਠੀਕ ਹੈ ਬਾਈ। ਲੈ ਮਿੱਤਰੋ, ਮੱਖ ਵੀ ਬੰਗ ਕਰਦੀਆਂ ਨੇ ਯਾਰ। ਧੀਰੇ ਤਿਲਾਂ ਵਾਲੀ ਪੂਰੀ ਆ।
ਹਾਂ,
ਇਹ ਗੱਲ ਨੋਟ ਰੱਖਿਆ ਜੀ ਮਿੱਤਰੋ, ਤਿਲ ਆ, ਤਿਲਾਂ ਵਾਲੀ ਪੂਰੀ ਮੈਂ ਆ ਕਰਮ ਵਾਲੀ।
ਇੱਕ ਹੋਰ ਜਿਹੜੇ ਬੰਦਿਆਂ ਤੋਂ ਆਪਾਂ ਲਈ ਹੈ ਨਾ, ਇਹ ਨੀਲੀ ਰਾਵੀ ਬੂਰੀ ਦੇ ਬੱਚੇ ਦਿੰਦੀ ਆ।
ਹਾਂ, ਇਹ ਹੈ।
ਹਾਂ
ਠੀਕ ਆ ਬਾਈ, ਬਹੁਤ ਚੰਗੀ, ਵੱਡੀ ਵੱਡੀ ਵੀ ਚੰਗੀ ਆ।
ਹਾਂ
ਹੂੰ ਹੂੰ ਲਿਆ ਵੀਰੇ, ਬਹੁਤ ਸੋਹਣੀ ਆ, ਮੰਨ ਲਓ ਜਿੰਨੀ ਹੈਗੀ ਚੰਗੀ ਆ ਕਰਮ ਵਾਲੀ। ਹੂੰ ਲੈ ਬਣ ਦੇ ਵੀਰੇ। ਹੂੰ ਚੰਗੀ ਨਿਖਰ ਜੂਗੀ ਹੋਰ ਬਾਈ, ਦਸਾਂ ਦਿਨਾਂ ਦੀ ਸੋਹਣੀ ਬਣ ਜੂ ਥੱਲੋਂ ਹਨਾ।
ਹਾਂ, ਹਫਤੇ ਪੂਰੀ ਬਣ ਜਾਂਦੀ ਬਈ, ਐ ਲੇਵਾ ਸੂਣ ਵਾਲਾ ਸੁੰਦੀ ਆ।
ਹੂੰ ਤੇ ਆਹ ਵੀਰੇ ਝੋਟੀ ਪਹਿਲਣੀ ਆ।
ਇਹ ਪਹਿਲਣੀ ਹੈ ਬਾਈ।
ਤੋਰੀ ਵੀਰੇ ਵੀ ਬਾਈ ਕਿੰਨੇ ਦਿਨ ਪੈ ਜਾਂਦੇ ਬਾਈ?
ਇਹ ਲੈ ਜਾਓ ਯਾਰ, ਹਫਤਾ ਹੀ ਇਹ ਲੈ ਜਾਓ।
ਠੀਕ ਚੰਗੀ ਉਹਦਾ ਫੜੀਆ ਦਾ ਕੱਢਿਆ ਪੱਧਰਾ, ਪਿਛਾਂ ਨੂੰ ਹਵਾਨਾ ਕੱਢੂਗੀ ਜਿੰਨਾ ਕੱਢੂ।
ਹਾਂ ਬਾਈ, ਇਹਨਾਂ ਲੋਲੀ ਬੋਲੀ ਬਹੁਤ ਪਈ ਆ। ਹਾਂ, ਲੋਲੀ ਬੋਲੀ ਬਹੁਤ ਆ ਬਾਈ।
ਆ ਵੇਖ, ਬੈਕ ਸਾਈਡ ਨੂੰ ਲਿਬਾਸ ਬਹੁਤ ਚੰਗਾ ਝੋਟੀ ਦਾ ਬਾਈ।
ਹੂੰ
ਵਿਰਲਾ ਵੁਰਲਾ ਲੇਵਾ ਪਾਂਡਾ। ਝੋਟੀ ਤੋਂ ਦਊਗੀ ਬਾਰਾਂ ਕਿਲੋ ਪਹਿਲੇ ਸੋ।
ਹਾਂ, ਬਾਰਾਂ ਬਾਈ ਆਰਾਮ ਨਾਲ।
ਹੂੰ ਚੋਣ ਵਾਲਾ ਹੋਵੇ ਬਾਈ।
ਹਾਂ, ਸੇਵਾ ਵਾਲਾ ਹੋਵੇ ਬਾਰਾਂ ਆਰਾਮ ਨਾਲ।
ਤੇ ਬਾਈ ਇਹਦਾ ਧੀਰੇ ਬਾਈ ਇਹਦਾ ਰੇਟ ਮਾਨ ਤਾਂ ਲੈਂਦਾ ਵੀ
ਹਾਂ ਬਾਈ, ਇਹਦਾ ਇੱਕ ਪੈਂਤੀ ਆ ਬਾਈ। ਮਾਨਤਾਨ ਹੋ ਜੂ ਬਾਈ, ਖੁੱਲਾ ਡੁੱਲਾ ਕੋਈ ਤੇ।
ਮਿੱਤਰੋ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਤੇ ਮਾਨ ਤਾਨ ਹੋ ਜੂ ਖੁੱਲਾ ਡੁੱਲਾ।
ਹੂੰ
ਤੇ ਥਣ ਤੁਹਾਨੂੰ ਚੰਗਾ ਲੱਗਾ, ਲਵਾ ਪਿਛਾਂ ਨੂੰ ਕੱਢਦੀ ਆਉਂਦੀ ਜਿੰਨਾ ਵੀ ਥਣ ਬਹੁਤ ਚੰਗਾ ਲਫ਼ਜ਼ ਦਾ ਲੇਵਾ ਤੁਸੀਂ ਦੇਖੋ ਬਈ ਮਿੱਤਰੋ। ਹਾਂ, ਥਣ ਵੇਖਿਆ ਨਾ, ਆ ਹੁੰਦਾ ਲੇਵਾ ਬੜਾ ਦਿਖਾਈ ਦੀ ਚੀਚੀ ਚ ਪੂਰੀ ਚੰਗੀ ਦੀ।
ਪੂਰੀ ਵੱਡੀ ਝੋਟੀ, ਛੋਟੀ ਨਹੀਂ।
ਹੁਣ ਬਾਈ ਗੋਲ ਮਟੋਲਾ ਜਿੰਨੀ ਹੈਗੀ ਆ ਪੱਥਰ ਦੀ ਪਈ ਆ ਸਾਰੀ ਤਰੋਂ। ਵੀਰੇ ਨੰਬਰ ਕਿੰਨਾ ਆ ਗਿਆ?
ਸਤਾਨਵੇਂ ਅੱਠ ਪੰਦਰਾਂ ਸਤੱਤਰ ਛੇ ਅਠਾਰਾਂ ਬਾਈ।
ਹੂੰ ਇੱਕ ਵਾਰੀ ਹੋਰ ਆਉਣ ਦੇ।
ਸਤਾਨਵੇਂ ਅੱਠ ਪੰਦਰਾਂ ਸਤੱਤਰ ਛੇ ਅਠਾਰਾਂ।
ਹੂੰ ਲੈ ਮਿੱਤਰੋ, ਇਸ ਨੰਬਰ ਤੇ ਕਰ ਲਓ ਧੀਰੇ ਬਾਈ ਨਾਲ ਰਾਬਤਾ ਕਾਇਮ। ਨੰਬਰ ਆਪਾਂ ਬਾਈ ਦਾ ਸਕਰੀਨ ਉੱਤੇ ਚਲਾ ਦਿੱਤਾ ਵਾ ਮਿੱਤਰੋ। ਹੈਗਾ ਵਾ ਜਿਹੜਾ ਪਿੰਡ ਹੈਗਾ ਕਰਮਿੱਤੀ, ਸ਼ਹਿਰ ਹੈਗਾ ਤਲਵੰਡੀ ਭਾਈ ਨੇੜੇ। ਧੰਨਵਾਦ, ਸ਼ੁਕਰੀਆ।